ਸੁੰਨਾ ਜੀ, ਨਸ਼ੇੜੀਆਂ ਦਾ ਗੜ੍ਹ।
ਨੇੜੇ ਹੋਣਾ ਚਾਹੀਦਾ ਬੇਟਾ।
ਸਾਰਾ ਕਲੋਜ਼ ਕਰਤਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਲਡੀ ਮੱਕੜ ਤੇ ਤੁਸੀਂ ਦੇਖ ਰਹੇ ਹੋ Taur Of Punjab channel. ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਗੋਨਿਆਣਾ ਮੰਡੀ ਦੇ ਸੇਵਾ ਕੇਂਦਰ। ਸੇਵਾ ਕੇਂਦਰ ਮਤਲਬ ਸੇਵਾ ਦਾ ਕੇਂਦਰ। ਜੇ ਉੱਤੇ ਪਹੁੰਚਣ 'ਚ ਹੀ ਮੁਸ਼ਕਲ ਆ ਰਹੀ ਹੋਵੇ ਤਾਂ ਉਸ ਨੂੰ ਫਿਰ ਸੇਵਾ ਨਹੀਂ, ਇੱਕ ਸਜ਼ਾ ਕਹਿ ਸਕਦੇ ਹਾਂ। ਸੇਵਾ ਕੇਂਦਰ ਦਾ ਮਤਲਬ ਹੈ ਕਿ ਸੇਵਾ ਮਿਲਦੀਆਂ ਰਹਿਣ, ਪਰ ਜੇ ਪਹੁੰਚਣ 'ਚ ਮੁਸ਼ਕਲ ਹੋਵੇ ਤਾਂ ਉੱਥੇ ਉਹ ਸਜ਼ਾ ਬਣ ਜਾਂਦੀ ਹੈ। ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ, ਆਓ ਤੁਹਾਨੂੰ ਦਿਖਾਉਂਦੇ ਹਾਂ ਇੱਥੇ ਸੇਵਾ ਕੇਂਦਰ ਦਾ ਹਾਲ। ਆਹ ਦੇਖੋ ਜੀ, ਇਹ ਗੋਨਿਆਣਾ ਮੰਡੀ ਤੋਂ ਰੋਡ ਆ ਰਿਹਾ ਹੈਗਾ ਔਰ ਇਹ ਜੈਤੋ ਵੱਲ ਨੂੰ ਜਾ ਰਿਹਾ। ਆਹ ਰੋਡ ਜੈਤੋ ਵੱਲ ਨੂੰ ਜਾ ਰਿਹਾ ਤੇ ਇਹਨਾਂ ਦੇ ਵਿਚਕਾਰ ਸੂਏ ਦੇ ਨਾਲ ਨਾਲ ਸੇਵਾ ਕੇਂਦਰ ਗੋਨਿਆਣਾ ਮੰਡੀ ਦੇ ਵਿੱਚ ਜਾਣ ਵਾਸਤੇ ਸੂਏ ਦੇ ਨਾਲ ਨਾਲ ਜਾਣ ਵਾਸਤੇ ਆਹ ਰਸਤਾ ਪੈਂਦਾ ਹੈ। ਆਹ ਤੁਸੀਂ ਦੇਖ ਸਕਦੇ ਹੋਗੇ, ਆਹ ਦਿਖਾਓ ਜੀ, ਇੱਕ ਪਾਸੇ ਸੂਆ, ਦੂਜੇ ਪਾਸੇ ਕੱਚਾ ਰਸਤਾ। ਆਹ ਕੱਚਾ ਰਸਤਾ ਹੈ, ਆਹ ਜਾਣ ਵਾਸਤੇ ਬਿਲਕੁਲ ਸੁੰਨਾ ਰਸਤਾ ਹੈ। ਆਜੋ ਜੀ, ਅੱਗੇ ਦਿਖਾ ਦਿਓ। ਇਹ ਇਹ ਸੁੰਨਾ ਰਸਤਾ ਹੈ ਬਿਲਕੁਲ। ਇੱਥੇ ਖਾਸ ਕਰਕੇ ਲੇਡੀਜ਼ ਵਾਸਤੇ, ਬਜ਼ੁਰਗਾਂ ਵਾਸਤੇ ਤਾਂ ਇੰਨੀ ਕੁ ਮੁਸ਼ਕਲ ਦਾ ਤਾਂ ਇੱਥੇ ਕੋਈ ਆਟੋ ਸਪੈਸ਼ਲ ਲੱਗਿਆ ਹੋਇਆ ਆਉਣ ਵਾਸਤੇ, ਨਾ ਹੀ ਕੋਈ ਇਸ ਮੋੜ ਦੇ ਉੱਤੇ ਬੱਸ ਰੁਕਦੀ ਹੈ। ਤਾਂ ਫਿਰ ਇੱਥੇ ਕੀ ਮੁਸ਼ਕਲ ਪੇਸ਼ ਆਉਂਦੀ ਹੈ? ਲੋਕਾਂ ਨੂੰ ਦੂਰ ਦੁਰਾਡੇ ਤੋਂ ਚੱਲ ਕੇ ਆਉਣਾ ਪੈਂਦਾ ਹੈ ਜਾਂ ਫਿਰ ਸਪੈਸ਼ਲ ਆਪਣਾ ਵਹੀਕਲ ਕਰਾ ਕੇ ਆਉਣਾ ਪੈਂਦਾ ਹੈ, ਆਟੋ ਕਰਵਾ ਕੇ ਆਉਣਾ ਪੈਂਦਾ ਹੈ। ਇਹ ਆ ਤੁਸੀਂ ਦੇਖ ਸਕਦੇ ਹੋ, ਇਹ ਸੁਵਿਧਾ ਕੇਂਦਰ ਨੂੰ ਜਾਣ ਵਾਸਤੇ ਰਸਤਾ, ਜਿਹੜਾ ਕਿ ਰਸਤੇ ਵਿੱਚ ਆ ਦੇਖੋ ਕੋਈ ਪਾਈਪ ਵਗੈਰਾ ਪਾਉਣ ਵਾਸਤੇ ਜਾਂ ਕਾਹਦੇ ਵਾਸਤੇ ਇਹ ਖੱਡਾ ਵੀ ਪੱਟਿਆ ਪਿਆ ਹੈਗਾ, ਸ਼ਾਇਦ ਪਾਈਪ ਪਾਈ ਜਾ ਰਹੀ ਹੈ ਇੱਥੇ, ਪਰ ਫਿਰ ਵੀ ਇਹ ਰਸਤਾ ਕੋਈ ਸੇਫ ਨਹੀਂ ਹੈ। ਇੱਧਰ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਪਿੱਛੇ ਆ ਰਹੇ ਨੇ, ਇਹਨਾਂ ਨੂੰ ਦਿਖਾਓ ਤੁਸੀਂ। ਇਸ ਤਰੀਕੇ ਇਸ ਤਰੀਕੇ ਆਉਣ ਵਾਸਤੇ ਥੋੜਾ ਰਸਤਾ ਛੱਡਿਆ ਹੋਇਆ ਔਰ ਇੱਕ ਸਾਈਡ ਸੂਆ ਹੈ, ਆਪਾਂ ਦੇਖ ਸਕਦੇ ਹਾਂ ਇੱਕ ਸਾਈਡ ਸੂਆ ਹੈ, ਇੱਕ ਸਾਈਡ ਖਾਲਾ ਪੱਟਿਆ ਪਿਆ ਹੈਗਾ ਤੇ ਆਹ ਰਸਤਾ ਛੱਡਿਆ ਹੋਇਆ ਇਹਨਾਂ ਨੇ। ਆਜੋ ਆਪਾਂ ਦੇਖਦੇ ਹਾਂ ਅੱਗੇ ਸੇਵਾ ਕੇਂਦਰ।
ਗੋਨਿਆਣੇ ਮੰਡੀ ਦਾ ਇਹ ਉਹ ਸੇਵਾ ਕੇਂਦਰ ਹੈ ਜਿਸ ਤੱਕ ਪਹੁੰਚਣ ਲਈ ਜੋ ਰਸਤਾ ਤੈਅ ਕਰਨਾ ਪੈਂਦਾ ਹੈ, ਉਹ ਸਵਾਲ ਖੜ੍ਹੇ ਕਰਦਾ ਹੈ। ਕੀ ਸੇਵਾਵਾਂ ਦੇ ਨਾਲ ਨਾਲ ਸੁਰੱਖਿਆ, ਨੇੜਤਾ ਤੇ ਸਹੂਲਤ ਨਹੀਂ ਮਿਲਣੀ ਚਾਹੀਦੀ?
ਇਹ ਉਹ ਗੋਨਿਆਣਾ ਮੰਡੀ ਦਾ ਸੇਵਾ ਕੇਂਦਰ ਹੈ ਜਿਸ ਤੱਕ ਪਹੁੰਚਣ ਲਈ ਸੇਵਾ ਕੇਂਦਰ ਤੇ ਪਹੁੰਚਣ ਲੱਗਿਆਂ ਲੋਕਾਂ ਨੂੰ ਕਿੰਨਾ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ, ਆਓ ਆਪਾਂ ਲੋਕਾਂ ਤੋਂ ਹੀ ਜਾਣ ਲੈਂਦੇ ਹਾਂ। ਕੀ ਇਹ ਤੁਹਾਨੂੰ ਰਸਤਾ ਕਿਵੇਂ ਲੱਗਿਆ ਹੈਗਾ ਆਉਣ ਜਾਣ ਵਾਸਤੇ, ਲੇਡੀਜ਼ ਵਾਸਤੇ ਜਾਂ ਸੁੰਨਾ ਹੈ ਜਾਂ ਕਿਵੇਂ ਹੈ ਰਸਤਾ ਜੀ?
ਹੋਣਾ ਚਾਹੀਦਾ ਰਸਤਾ ਤਾਂ ਬਹੁਤ ਖਰਾਬ ਹੈ ਜੀ। ਰਿਸਕੀ ਹੈ ਜੀ ਏਰੀਆ।
ਸੁੰਨਾ ਜੀ, ਨਸ਼ੇੜੀਆਂ ਦਾ ਗੜ੍ਹ।
ਨਸ਼ੇੜੀਆਂ ਦਾ ਗੜ੍ਹ ਹੈ, ਠੀਕ ਹੈ ਜੀ।
ਹਾਂਜੀ, ਸੁੰਨਾ ਰਸਤਾ, ਨਸ਼ੇੜੀਆਂ ਦਾ ਗੜ੍ਹ ਆ। ਨਾਲ ਮੰਨ ਲਓ ਇੱਥੇ ਕੋਈ ਵੀ ਕੋਈ ਬਾਉਂਡਰੀ ਜਾਂ ਕੁਝ ਵੀ ਲੱਗਿਆ ਨਹੀਂ ਵੀ ਕੋਈ ਬੱਚਾ ਨਾਲ ਆਉਂਦਾ ਜੀ, ਇਹ ਤੇ ਮੰਨ ਲਓ ਆਪਣਾ ਸੂਆ ਵਗਦਾ ਹੋਵੇ, ਪਾਣੀ ਵਗਦਾ, ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਬਾਕੀ ਰਸਤਾ ਪੱਟਿਆ, ਮੋਟਰਸਾਈਕਲ ਤੋਂ ਜੇ ਕਿਸੇ ਦਾ ਐਕਸੀਡੈਂਟ ਹੁੰਦਾ, ਉਹ ਵੀ ਮੰਨ ਲਓ ਰਸਤਾ ਵੈਸੇ ਵੀ ਤੰਗ ਹੋਆ ਜੀ, ਇੱਧਰ ਟੋਆ ਜੀ, ਇੱਧਰ।
ਦੇਖ ਸਕਦੇ ਹੋ।
ਠੀਕ ਹੈ ਜੀ। ਹਾਂਜੀ, ਤੁਸੀਂ ਕੀ ਚਾਹੁੰਦੇ? ਕਿੱਥੋਂ ਆਏ ਹੋ ਤੁਸੀਂ?
ਸਤਿ ਸ੍ਰੀ ਅਕਾਲ।
ਨਹੀਂ ਆਇਆ ਜੀ।
ਇੱਥੇ ਕਿੱਥੇ ਆਏ ਸੀ? ਸੇਵਾ ਕੇਂਦਰ ਚ ਮਾਤਾ ਜੀ?
ਹਾਂਜੀ।
ਇੱਥੇ ਸੇਵਾ ਕੇਂਦਰ ਚ ਕਿਵੇਂ ਤੁਸੀਂ ਆਏ?
ਉਹ ਜੀ ਮੈਂ ਆਧਾਰ ਕਾਰਡ ਲੋਡ ਕਰਾਉਣ ਆਈ ਸੀ ਤੇ ਸਾਨੂੰ ਦੂਰ ਬਹੁਤ ਪੈਂਦੇ ਆ, ਮੁਸ਼ਕਲ ਬਹੁਤ ਹੈ।
ਅੱਛਾ।
ਸਾਨੂੰ ਨੇੜੇ ਹੋਣਾ ਚਾਹੀਦਾ ਬੇਟਾ।
ਸੂਏ ਦੀ ਪਟੜੀ ਤੇ ਨਾ ਕੋਈ ਰਸਤਾ ਨਹੀਂ, ਵਾਸਤਾ ਨਹੀਂ ਚੱਜ ਦਾ।
ਤੇ ਹਾਂਜੀ ਹਾਂਜੀ।
ਕੇਂਦਰ ਚ ਆਏ ਸੀ। ਇੱਥੇ ਰਸਤਾ ਰੁਸਤਾ ਕੋਈ ਨਹੀਂ ਗਾ, ਦੂਰ ਖੜਨੀਆਂ ਪੈਂਦੀਆਂ ਗੱਡੀਆਂ।
ਅ, ਆਪਦੀ ਗੱਡੀ ਲੈ ਕੇ ਆਏ ਹੋ ਤੁਸੀਂ?
ਆਪਦੀ ਗੱਡੀ ਲੈ ਕੇ ਆਏ।
ਅੱਛਾ, ਤੇ ਫਿਰ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅਸੀਂ ਇਹ ਚਾਹੁੰਦੇ ਆ ਜੀ ਤੇ ਪਿੰਡ ਦੇ ਚੱਲ ਨੇੜੇ ਜਾ ਵੜੇ, ਸ਼ਹਿਰ ਦੇ ਨੇੜੇ ਜਾ ਵੜੇ, ਇਹ ਦੂਰ ਹੈ, ਸੂਏ ਦੀ ਪਰੜੀ ਹੈ,
ਆਓ ਜਾਣਦੇ ਹਾਂ ਇਸ
ਅੱਛਾ ਜੀ।
ਨਾ ਕੋਈ ਰਸਤਾ ਇੱਥੇ।
ਬਾਰੇ ਸੇਵਾ ਕੇਂਦਰ ਦੇ ਕਰਮਚਾਰੀ ਕੀ ਕਹਿੰਦੇ ਨੇ।
ਅੱਛਾ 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 ਅੱਛਾ, ਠੀਕ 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 ਹੈ ਜੀ। ਦੀ ਵੀ ਹੈ ਬਖੂਬੀ ਤੁਸੀਂ ਸੇਵਾ ਦੇ ਰਹੇ ਹੋ, ਮੈਂ ਦੇਖਿਆ ਹੈਗਾ ਤੁਹਾਡੇ ਇੱਥੇ, ਤੇ ਤੁਹਾਡਾ ਸਾਰਾ ਸਟਾਫ ਬੜੇ ਅ, ਤਨ ਮਨ ਨਾਲ ਸੇਵਾ ਕਰ ਰਿਹਾ ਹੈਗਾ, ਆਪਣਾ ਫਰਜ਼ ਨਿਭਾ ਰਿਹਾ।
ਹਾਂਜੀ ਹਾਂਜੀ।
ਪਰ ਮੈਡਮ, ਇਹ ਜਿਹੜੇ ਇੰਨੀ ਦੂਰ ਤੋਂ ਲੋਕ ਚੱਲ ਕੇ ਆਉਂਦੇ ਆ, ਕੀ ਤੁਸੀਂ ਉਹਨਾਂ ਦਾ ਫੀਡਬੈਕ ਲੈਂਦੇ ਹੋ ਵੀ ਉਹਨਾਂ ਨੂੰ ਬਹੁਤ ਦੂਰ ਪੈਂਦਾ ਹੈ?
ਸਰ, ਫੀਡਬੈਕ ਲੈਂਦੇ ਹਾਂ, ਬਟ ਉਹਨਾਂ ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ।
ਬਜ਼ੁਰਗ ਮਾਈਆਂ ਵੀ ਆਉਂਦੀਆਂ ਹੈਗੀਆਂ।
ਸਾਡੀ ਪ੍ਰਸ਼ਾਸਨ ਸਾਹਮਣੇ ਇਹੀ ਅਪੀਲ ਹੈ ਵੀ ਜਿਹੜਾ ਇਹ ਸੇਵਾ ਕੇਂਦਰ ਹੈ, ਇਹ ਬਾਜ਼ਾਰ ਦੇ ਵਿੱਚ ਹੋਵੇ ਜਾਂ ਕਿਸੇ ਵਧੀਆ ਸੰਸ ਮਤਲਬ ਥਾਂ ਦੇ ਵਿੱਚ ਹੋਵੇ, ਜਿੱਥੇ ਮਤਲਬ ਸਿਟੀਜ਼ਨ ਆ ਜਿਹੜਾ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ, ਆਉਣ ਜਾਣ ਦੀ ਦਿੱਕਤ ਨਾ ਹੋਵੇ।
ਠੀਕ
ਜਿਵੇਂ ਕੋਈ ਓਲਡ ਏਜ ਆ, ਉਹਨਾਂ ਨੂੰ ਵੀ ਪ੍ਰੋਬਲਮ ਆਉਂਦੀ ਆ, ਕੋਈ ਲੇਡੀਜ਼ ਆ, ਉਹਨਾਂ ਨੂੰ ਵੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਠੀਕ ਹੈ। ਇਸ ਤੋਂ ਪਹਿਲਾਂ ਵੀ ਤੁਸੀਂ ਕਿਸੇ ਪਾਸੇ ਅਪੀਲ ਕੀਤੀ ਇਸ ਚੀਜ਼ ਦੀ?
ਨਹੀਂ, ਅਸੀਂ ਫਸਟ ਟਾਈਮ ਕਰ ਰਹੇ ਹਾਂ, ਪਰ ਹੁਣ ਸਾਨੂੰ ਇਸ ਟਾਈਮ ਆ ਜਿਹੜੀ ਦਿੱਕਤ ਜ਼ਿਆਦਾ ਹੀ ਆ ਰਹੀ ਆ, ਕਿਉਂਕਿ ਜਿਹੜਾ ਨਹਿਰੀ ਡਿਪਾਰਟਮੈਂਟ ਨੇ ਆਹ ਰਸਤਾ ਜਿਹੜਾ ਸਾਰਾ ਕਲੋਜ਼ ਕਰਤਾ, ਪਹਿਲਾਂ ਇਹ ਓਪਨ ਸੀਗਾ।
ਠੀਕ ਹੈ।
ਉਹਦੇ ਕਰਕੇ ਸਾਨੂੰ ਵੀ ਦਿੱਕਤ ਆ ਰਹੀ ਆ ਔਰ ਸਿਟੀਜ਼ਨਾਂ ਨੂੰ ਵੀ ਦਿੱਕਤ ਆ ਰਹੀ ਹੈ ਇਸ ਚੀਜ਼ ਦੀ।
ਮੈਡਮ ਕਹਿ ਰਹੇ ਆ ਵੀ ਇਹਨਾਂ ਨੂੰ ਖੁਦ ਨੂੰ ਵੀ ਦਿੱਕਤ ਆਉਂਦੀ ਹੈ ਆਉਣ ਜਾਣ ਦੇ ਵਿੱਚ, ਔਰ ਅਗਲੀ ਗੱਲ ਇਹ ਹੈ ਲੋਕਾਂ ਨੂੰ ਤਾਂ ਆਣੀ ਆਣੀ ਹੈ ਦਿੱਕਤ।
ਉਹਨਾਂ ਨੂੰ ਤਾਂ ਨਹੀਂ ਆਉਂਦੀ, ਸਾਨੂੰ ਖੁਦ ਇੰਪਲਾਈਆਂ ਨੂੰ ਆ ਰਹੀ ਹੈ।
ਠੀਕ ਹੈ, ਠੀਕ ਠੀਕ ਹੈ। ਸੇਵਾ ਉਹੀ ਜੋ ਆਸਾਨੀ ਤੱਕ ਲੋਕਾਂ ਤੱਕ ਪਹੁੰਚ ਸਕੇ, ਨਾ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਵੀ ਰਸਤੇ ਦੇ ਵਿੱਚ ਦੂਰੀ ਦਾ ਜਾਂ ਕੋਈ ਸੁੰਨੇਪਨ ਦਾ ਸਾਹਮਣਾ ਕਰਨਾ ਪਵੇ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜਾਵੇ। ਜ਼ਮੀਨੀ ਹਕੀਕਤ ਨੂੰ ਤੁਹਾਡੀ ਆਵਾਜ਼ ਬਣਾ ਕੇ ਲੋਕਾਂ ਤੱਕ ਪਹੁੰਚਾਉਂਦੇ ਰਹਾਂਗੇ। ਤੁਹਾਡਾ ਆਪਣਾ ਗੋਲਡੀ ਮੱਕੜ, ਸਤਿ ਸ਼੍ਰੀ ਅਕਾਲ।